ਦਵਾ ਹੀ ਦੇਣਾ।
ਓਏ ਆਪਾਂ ਨੂੰ ਕਿਹਨੇ ਫੋਨ ਦੇਣਾ, ਆਪਣਾ ਤਾਂ ਸਿਬਲ ਸਕੋਰ ਹੀ ਖਰਾਬ ਆ।
ਉਹ ਜੇ ਸਿਬਲ ਸਕੋਰ ਖਰਾਬ ਆ ਤੇਰਾ, ਆਪਣੇ ਸਣੀ ਬਾਈ ਨੇ ਸ਼ੋਰੂਮ ਖੋਲਿਆ।
ਨਵਾਂ ਖੋਲਿਆ ਇਹ?
ਹਾਂ, ਨਵਾਂ ਖੋਲਿਆ। ਲੈ ਬਾਈ ਨੂੰ ਵਧਾਈਆਂ ਦਈਏ ਸ਼ੋਰੂਮ ਦੀਆਂ।
ਚੱਲ ਆ ਜਾ, ਪੁੱਛ ਲੈਨੇ ਆ ਫਿਰ ਜੇ ਬਾਈ ਹੁਣੀ ਦੇ ਦੇਣ।
ਤੇ ਆ ਵੱਡੇ ਨੂੰ ਲੈ ਕੇ ਦੇਣਾ ਫੋਨ।
ਠੀਕ ਹੈ ਜੀ। ਕੋਈ ਗੱਲ ਨਹੀਂ।
ਠੀਕ ਹੈ, ਤੇ ਸਾਡਾ ਸਿਬਲ ਸਕੋਰ ਵੀ ਖਰਾਬ ਆ, ਕਹਿੰਦੇ ਤੂੰ ਸਿਬਲ ਸਕੋਰ ਵੀ ਸਹੀ ਕਰ ਦਿੰਦਾ।
ਕੋਈ ਨਹੀਂ ਬਾਈ, ਦੇ ਦਿੰਦੇ ਆ ਫੋਨ। ਕਿਹੜਾ ਚਾਹੀਦਾ ਹੈ? ਹਜ਼ਾਰ ਦੀ ਰੇਂਜ ਚ ਆ, ਅਠਾਰਾਂ ਹਜ਼ਾਰ ਦੀ ਰੇਂਜ ਚ ਆ, ਪੰਦਰਾਂ ਹਜ਼ਾਰ ਰੁਪਏ ਦਾ। ਤੇ ਬਹੁਤ ਵਧੀਆ ਮਾਡਲ ਲੈਣਾ ਤਾਂ ਮਿਲ ਜੂਗਾ ਪੱਚੀ ਹਜ਼ਾਰ ਰੁਪਏ ਦਾ ਇਹ ਪੰਜ ਮਾਡਲ।
ਇਹ ਚ ਵੀਰੇ ਬਲੈਕ ਕਲਰ ਹੈਗਾ?
ਹਾਂਜੀ ਹਾਂਜੀ, ਮਿਲ ਜੂਗਾ ਬਲੈਕ ਕਲਰ ਵੀਰੇ ਚ।
ਇਹ ਚ ਬਲੈਕ ਕਲਰ ਦੇ।
ਬਲੈਕ ਕਲਰ ਦੇ
ਅੱਜ ਕੱਲ ਚੱਲਦਾ ਸਾਰਿਆਂ ਨੂੰ ਵੱਧ ਇਹੀ ਆ।
ਬਹੁਤ ਵਧੀਆ ਮਾਡਲ ਆ ਬਾਈ, ਸੈਮਸੰਗ ਕੰਪਨੀ ਦਾ ਦੋ ਸੌ ਇਹ ਚ ਬਲੈਕ ਦੇ ਦਿੰਦਾ, ਦਿਓ ਬਲੈਕ ਵੀਰੇ, ਬਲੈਕ ਕਲਰ।
ਲੈ ਫਿਰ ਵੱਡਿਆ ਇਹੀ ਲੈ ਓਏ, ਚਾਹੀ ਓਕੇ ਕਰ ਦੇ। ਉਹ ਵਾਹ ਜੀ ਵਾਹ, ਕਿਆ ਬਾਤਾਂ! ਚੱਕ ਓਏ ਵੱਡਿਆ ਕਾਲੇ।
ਬਾਈ, ਡਾਊਨ ਪੇਮੈਂਟ ਦਿਓ ਤੁਸੀਂ।
ਡਾਊਨ ਡਾਊਨ ਪੇਮੈਂਟ ਦੇ ਦਿੰਦੇ ਆ ਬਾਈ। ਡਾਊਨ ਪੇਮੈਂਟ ਸਾਡੇ ਕੋਲ ਪੰਜ ਹਜ਼ਾਰ ਰੁਪਈਆ ਹੀ ਆ।
ਕੋਈ ਨਹੀਂ, ਹੋ ਜੂ ਵੀਰੇ।
ਲੋ ਵੀਰੇ, ਆ ਲੋ, ਓਕੇ ਆ, ਤੁਹਾਡਾ ਹੋ ਗਿਆ ਫੋਨ ਓਕੇ।
ਉਹ
ਲੋ ਵੀਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਲੈ ਵੀ ਵੱਡਿਆ, ਤੂੰ ਵੀ ਰੌਲਾ ਇੰਨੇ ਦਿਨਾਂ ਦਾ ਪਾਇਆ ਸੀ, ਅੱਜ ਤੈਨੂੰ ਫੋਨ ਦਵਾਤਾ ਸੋਹਣਾ।
ਲੋ। ਲੋ ਵੀਰੇ।
ਤੇ ਇਹਦੇ ਸ਼ੀਸ਼ੇ ਸ਼ੂਸ਼ੇ ਜੇ ਵੀ ਲਵਾ ਲਾ ਮਗਰ ਮੂਹਰੇ।
ਉਹ ਇਹਨੂੰ ਗਾਰਡ ਕਹਿੰਦੇ ਆ।
ਹੁਣ ਇਹ ਕਿੱਥੋਂ ਲੱਗਣਗੇ ਫਿਰ?
ਬਾਈ, ਲੈ ਤਾਂ ਆਪਣੇ ਕੋਲ ਹੀ ਹੈਗੇ ਆ।
ਲੈ ਕਿਤੇ ਜਾਣ ਦੀ ਲੋੜ ਹੀ ਨਹੀਂ।
ਆ ਲੋ, ਆਜੋ। ਹਾਂ, ਕਿਸੇ ਸਮਾਨ ਦੀ ਲੋੜ ਆ ਬਾਈ,
ਆ ਫਿਰ ਇੱਥੇ ਹੀ ਲਵਾ ਲੈਨੇ ਆ।
ਸਾਰਾ ਸਮਾਨ ਤਾਂ ਬਾਈ ਹੁਣੀ ਚੱਕੀ ਫਿਰਦੇ ਆ।
ਸਾਡੇ ਕੋਲ ਸਾਰਾ ਕੁਝ ਹੈਗਾ। ਸਾਡੇ ਕੋਲ ਕਵਰ, ਗਾਰਡ, ਜੋ ਮਰਜ਼ੀ ਲਓ, ਗਾਰਡ ਲਓ।
ਫੋਨ ਦੀ ਸਾਰੀ ਅਸੈਸਰੀ ਮਿਲਦੀ ਆ ਬਾਈ ਹੁਣਾਂ ਕੋਲ।
ਕਵਰ ਵੀ ਫਿਰ ਪਵਾ ਲੈਨੇ ਆ।
ਸਾਰਾ ਕਵਰ, ਹਾਂਜੀ ਹਾਂਜੀ ਬਾਈ, ਕਵਰ।
ਹਾਂ ਹਾਂ, ਸਹੀ ਲੋਕੇਸ਼ਨ ਕਿੱਥੇ ਆ?
ਬਾਈ, ਆਪਣੀ ਲੋਕੇਸ਼ਨ ਜਗਰਾਉਂ, ਆਪਣਾ ਗਰੇਵਾਲ ਪੈਟਰੋਲ ਪੰਪ, ਉਹਦੇ ਬਿਲਕੁਲ ਨਾਲ ਡੀਸੀਬੀ ਬੈਂਕ ਖੁੱਲਿਆ ਤਹਿਸੀਲ ਰੋਡ ਤੇ, ਉਹਦੇ ਬਿਲਕੁਲ ਆਪਣੀ ਲੋਕੇਸ਼ਨ ਨਾਲ ਹੈ ਵੀਰੇ, SUNny mobile point Jagraon.
ਓਕੇ, ਠੀਕ ਠੀਕ ਆ। ਲੈ ਵੀ ਜਿਹਦਾ ਸਿੰਬਲ ਸਕੋਰ ਖਰਾਬ ਆ, ਬਾਈ ਕੋਲ ਆਓ, ਸਾਰਾ ਕੁਝ ਓਕੇ ਕਰਕੇ ਦਿੰਦਾ ਤੇ ਖੁਸ਼ੀ ਖੁਸ਼ੀ ਘਰ ਨੂੰ ਜਾਓ।